ਮੈਂ ਸਾਰੀ ਟੀਮ ਲਈ thank you ਕਰਨਾ ਚਾਹੁੰਦੀ, ਬਹੁਤ ਵੱਡਾ ਧੰਨਵਾਦ ਕਰਨਾ ਚਾਹੁੰਦੀ ਕਿ ਰੱਬ ਇਹਨਾਂ ਦਾ ਭਲਾ ਕਰੇ, ਇਹ ਬਹੁਤ ਵਧੀਆ ਟੀਮ ਹੈ।
ਮੇਰੇ ਹਸਬੈਂਡ 2 ਸਾਲ ਪਹਿਲਾਂ ਗਏ ਹੋਏ ਸੀ, ਦੁਬਈ ਗਏ ਸੀ। ਦੁਬਈ ਤੋਂ ਅੱਗੇ ਉਹਨਾਂ ਨੂੰ ਆਈਡੀ ਵਗੈਰਾ ਬਣਾ ਕੇ ਉਹ ਜਾਰਜੀਆ ਨੂੰ ਚਲੇ ਗਏ। ਇਹ ਸਾਨੂੰ ਪਤਾ ਲੱਗਿਆ, ਇਹ ਫੋਨ ਆਇਆ ਸਾਨੂੰ ਸੈਟਰਡੇ ਨੂੰ ਵੀ ਬਰਫ਼ ਦਾ ਕੋਈ ਤੂਫਾਨ ਆਇਆ ਉੱਥੇ। ਤੂਫਾਨ ਆਉਣ ਕਰਕੇ ਉਹਨਾਂ ਦਾ ਲਾਈਟ ਬੰਦ ਹੋ ਗਈ ਤੇ ਜਿਹੜਾ ਜਨਰੇਟਰ ਉਹਨਾਂ ਨੇ ਅੰਦਰ ਲਾ ਲਿਆ। ਜਨਰੇਟਰ ਅੰਦਰ ਲਾਉਣ ਕਰਕੇ ਜਿਹੜੀ ਕਾਰਬਨ ਮੋਨੋਆਕਸਾਈਡ ਗੈਸ ਲੀਕ ਹੋ ਗਈ, ਜਿਹੜੇ ਕਿ ਸਾਰੇ ਜਣੇ ਸੁੱਤੇ ਦੇ ਸੁੱਤੇ ਹੀ ਰਹਿ ਗਏ, 12 ਜਾਣੇ।
ਔਰ ਬੜਾ ਦੁਖਦਾਈ ਘਟਨਾ ਸੀ ਜਦੋਂ ਸਾਨੂੰ ਪਤਾ ਲੱਗਿਆ ਕਿ ਜਾਰਜੀਆ ਵਿੱਚ ਜਿਹੜੇ ਗੈਸ ਲੀਕ ਹੋਣ ਕਰਕੇ ਉੱਥੇ ਕੋਈ 12 ਬੰਦਿਆਂ ਦੀ ਜਿਹੜੀ ਡੈਥ ਹੋ ਗਈ ਸੀ, ਜਿਨ੍ਹਾਂ ਚੋਂ 11 ਪੰਜਾਬ ਦੇ ਸੀ। ਤੋ ਫਿਰ ਸਰਕਾਰ ਨਾਲ ਵੀ ਅਸੀਂ ਟੱਚ ਵਿੱਚ ਰਹੇ ਹਾਂ ਕਿ ਉਹਦੀ ਡੈੱਡ ਬੋਡੀਆਂ ਇੱਥੇ ਮੰਗਾਈਆਂ ਜਾਣ। ਜਿਸ ਤਰ੍ਹਾਂ ਡੈੱਡ ਬੋਡੀਆਂ ਪਹਿਲਾਂ ਚਾਰ ਆਈਆਂ, ਫਿਰ ਤਿੰਨ ਆਈਆਂ, ਫਿਰ ਦੋ, ਇਸ ਤਰ੍ਹਾਂ ਆਈਆਂ। ਤਾਂ ਸਾਡੀ ਸਰਬੱਤ ਦੇ ਭਲਾ ਟੀਮ ਦੀ ਜਿਹੜੀ ਹੇਰ ਸਾਹਿਬ ਸਾਡੇ ਪ੍ਰਧਾਨ ਜਿਹੜੇ ਪੰਜਾਬ ਦੇ ਨੇ, ਸੋ ਅੰਮ੍ਰਿਤਸਰੋਂ ਉਹਨਾਂ ਦੇ ਪੇਪਰ ਕਲੀਅਰ ਕਰਾ ਕੇ ਸਾਡੀਆਂ ਗੱਡੀਆਂ ਸੀ, ਸਾਡੀਆਂ ਸ਼ਵ ਵੈਨ ਹੋ ਗਈ ਜਾਂ ਐਂਬੂਲੈਂਸਿਸ ਲੈ ਕੇ ਸਾਡੀ ਕੋਸ਼ਿਸ਼ ਇਹ ਸੀ ਕਿ ਘਰ ਘਰ ਜਿਹੜੀ ਅਸੀਂ ਉਹਨਾਂ ਦੀ ਡੈੱਡ ਬੋਡੀ ਪਹੁੰਚਾਈਏ।
ਓਬਰਾਏ ਸਾਹਿਬ ਦੇ ਸਦਕਾ ਅਸੀਂ ਲੈ ਸਕੇ। ਅਸੀਂ ਤੇ ਗਰੀਬ ਪਰਿਵਾਰ ਹੀ, ਮਿਹਨਤ ਮਜ਼ਦੂਰੀ ਕਰਕੇ ਪਰਿਵਾਰ ਨੂੰ ਪਾਲਿਆ। ਅਸੀਂ ਕਿਸੇ ਹਾਲਤ ਵਿੱਚ ਵੀ ਉਹਨਾਂ ਦੀ ਬੋਡੀ ਨੂੰ ਮੰਗਾ ਨਹੀਂ ਸਕਦੇ।
ਅੱਜ ਜਿਹੜਾ ਅਸੀਂ ਇਹਨਾਂ ਨੂੰ 2 ਲੱਖ ਰੁਪਏ ਦੀ ਮੈਂ ਫਿਕਸ ਜਿਹੜੀ ਐਫਡੀ ਅਸੀਂ ਜਿਹੜੀ ਕਿ ਕਰਾਉਂਦੇ ਹਾਂ ਟਰਸਟ ਵੱਲੋਂ, ਸਾਡਾ ਇਹ ਸਕੀਮ ਹੈ ਸਾਡੀ ਇਹ। ਸੋ ਉਹ ਫਿਕਸ ਡਿਪੋਜ਼ਿਟ ਹੋਏਗਾ, ਜਦੋਂ ਬੱਚੀ ਵਿਆਹਣ ਦੇ ਲਾਇਕ ਹੋਏਗੀ ਤੇ ਉਦੋਂ ਤੱਕ ਇਹ ਪੈਸੇ ਜਿਹੜੇ 4-5 ਗੁਣਾ ਹੋ ਜਾਂਦੇ ਨੇ। ਸੋ ਉਹ ਪੈਸਾ ਉਸ ਟਾਈਮ ਤੇ ਇਹਨਾਂ ਨੂੰ ਮਿਲੇਗਾ।
ਉਹਨਾਂ ਨੇ ਸਾਡਾ ਇਸ ਦੁੱਖ ਦੀ ਘੜੀ 'ਚ ਸਾਡਾ ਬਹੁਤ ਸਾਥ ਦਿੱਤਾ। ਉਹਨਾਂ ਨੇ ਮੈਨੂੰ ਮਤਲਬ 5000 ਪੈਨਸ਼ਨ ਦਾ ਐਲਾਨ ਕੀਤਾ ਇਸ ਟਾਈਮ, ਮੇਰੀ ਬੇਟੀ ਦੇ ਸਕੂਲ ਦਾ ਜਾਂ ਮੇਰੀ ਬੇਟੀ ਦੇ ਡਿਪੋਜ਼ਿਟ ਪੈਸੇ ਦਾ ਕਰਾਉਣ ਦਾ ਐਲਾਨ ਕੀਤਾ ਵੀ ਜੋ ਵੀ ਖਰਚਾ ਅਸੀਂ ਕਰਾਂਗੇ ਤੁਹਾਡੇ ਨਾਲ।
ਤੇ ਹੁਣ ਮੈਂ ਜਦੋਂ ਵੱਡੀ ਹੋਊਂਗੀ, ਮੈਂ ਇਹਨਾਂ ਨੂੰ ਇੱਥੇ ਹੀ ਮਿਲੂੰਗੀ। ਇੱਥੇ ਜਿੰਨੇ ਅੱਜ ਇਹਨਾਂ ਨੇ ਮੈਨੂੰ ਪੈਸੇ ਦਿੱਤੇ ਆ, ਓਨੇ ਮੈਂ ਇਹਨਾਂ ਨੂੰ ਪੈਸੇ ਅੱਜ ਦਊਂਗੀ। ਮਤਲਬ ਮੈਂ ਡਾਕਟਰ ਬਣਨਾ ਚਾਹੁੰਦੀ ਹਾਂ।
ਤੂੰ ਕਮਾ ਕੇ ਦਈਂ ਨਾ ਉਦੋਂ।
ਹਾਂ, ਫਿਰ ਤੁਹਾਨੂੰ ਕਮਾ ਕੇ ਦਊਂਗੀ।
ਦੇਖੋ, ਬਹੁਤ ਪਿਆਰੀ ਬੱਚੀ ਹੈ ਔਰ ਇਹ ਜੋ ਇਹਨੇ ਲਫ਼ਜ਼ ਬੋਲੇ ਨੇ, ਦਿਲੋਂ ਨਿਕਲੇ ਇਹਦੇ। ਔਰ ਮੇਰੇ ਵੀ ਅੱਖਾਂ 'ਚ ਪਾਣੀ ਆ ਗਿਆ ਇਸ ਕਰਕੇ ਕਿ ਕਹਿੰਦੀ, ਮੈਂ ਜੋ ਤੁਸੀਂ ਪੈਸੇ ਮੈਨੂੰ ਦਿੱਤੇ ਨੇ, ਮੈਂ ਜੋੜ ਜੋੜ ਕੇ ਵੱਡੀ ਹੋ ਕੇ ਕਰਕੇ ਮੈਂ ਤੁਹਾਡੇ ਪੈਸੇ ਵਾਪਸ ਕਰਾਂਗੀ, ਲੇਕਿਨ ਮੈਂ ਡਾਕਟਰ ਬਣਨਾ ਚਾਹੁੰਦੀ ਹਾਂ। ਸੋ ਇਸ ਕਰਕੇ ਮੈਂ ਇਸ ਬੱਚੀ ਨੂੰ ਅੱਜ ਸਰਬੱਤ ਦੇ ਭਲਾ ਚੈਰੀਟੇਬਲ ਟਰਸਟ ਵੱਲੋਂ ਅਡਾਪਟ ਕਰ ਰਿਹਾ। ਇਹ ਡਾਕਟਰ ਬਣੇ, ਇੰਜੀਨੀਅਰ ਬਣੇ, ਪਾਇਲਟ ਬਣੇ ਜਾਂ ਜੋ ਵੀ ਬਣਨਾ ਚਾਹੇਗੀ, ਟਰਸਟ ਇਹਦਾ ਪੂਰਾ ਖਰਚਾ ਜਿਹੜਾ ਉਹ ਉਠਾਏਗਾ ਇਹਦਾ। ਅੱਜ ਤੋਂ ਬੱਚੀ ਸਾਡੀ ਹੈ।
ਬਿਲਕੁਲ, ਅਸੀਂ ਇਹ ਕਵਾਂਗੇ ਕਿ ਜੇ ਅੱਜ ਸਾਡੇ ਨਾਲ ਇਹ ਗੱਲ ਹੋਈ, ਕਿਸੇ ਹੋਰ ਨਾਲ ਨਾ ਹੋਵੇ, ਤਾਂ ਅਸੀਂ ਇਹ ਗੱਲ ਕਰਾਂਗੇ, ਜਿੰਨਾ ਵੀ ਹੋ ਕੇ ਸਰਕਾਰਾਂ ਨੂੰ ਚਾਹੀਦਾ ਵੀ ਇੱਥੇ ਬੱਚਿਆਂ ਨੂੰ ਪੜ੍ਹਾਉਣ ਲਿਖਾਉਣ, ਜੋਬ ਦੇਣ ਵਧੀਆ, ਬਾਹਰ ਨਾ ਜਾਣਾ ਪਵੇ। ਜੋ ਅੱਜ ਮੇਰੀ ਬੇਟੀ ਤੇ ਮੇਰੇ ਨਾਲ ਹੋਇਆ, ਕਿਸੇ ਹੋਰ ਨਾਲ ਨਾ ਹੋਵੇ।